ਸੁਰਜੀਤ ਪਾਤਰ ਕਹਿ ਰਿਹਾ ਹੈ ਕਿ ਬੰਦੇ ਦੇ ਅੰਦਰੋਂ ਬੰਦਾ ਮਰ ਗਿਆ ਹੈ, ਮਨੁੱਖ ਦੇ ਅੰਦਰੋਂ ਮਨੁੱਖ ਮਰ ਗਿਆ ਹੈ। ਉਸ ਸਮੇਂ ਇਹੋ ਜਿਹੀ ਸਥਿਤੀ ਸੀ, ਉਸ ਸਮੇਂ ਦੇ ਵਿੱਚ ਇਦਾਂ ਦੀ ਕਵਿਤਾ ਲਿਖੀ ਗਈ ਤੇ ਉਸ ਸਮੇਂ ਦੇ ਵਿੱਚ ਸਾਡੇ ਸ਼ਾਇਰ ਪਾਸ਼ ਨੇ ਉਹਨਾਂ ਸਮਿਆਂ 'ਚ ਲਿਖਿਆ, ਉੱਡ ਗਏ ਹਨ ਬਾਜ ਚੁੰਝਾਂ 'ਚ ਲੈ ਕੇ ਸਾਡੇ ਚੈਨ ਦਾ ਇੱਕ ਪਲ। ਉੱਡ ਗਏ ਹਨ ਬਾਜ ਚੁੰਝਾਂ 'ਚ ਲੈ ਕੇ ਸਾਡੇ ਚੈਨ ਦਾ ਇੱਕ ਪਲ, ਬਿਤਾ ਸਕਣ ਦੀ ਖਾਹਿਸ਼ ਦੋਸਤੋ ਹੁਣ ਚੱਲਿਆ ਜਾਏ ਉੱਡਦੇ ਬਾਜਾਂ ਦੇ ਮਗਰ। ਉਹ ਸਮਾਂ ਜਦੋਂ ਘਰਾਂ ਨੂੰ ਪਰਤਣਾ ਮੁਸ਼ਕਲ ਸੀ, ਉਸ ਸਮੇਂ ਇਹਨਾਂ ਦੋਵਾਂ ਸ਼ਾਇਰਾਂ ਦੀ ਜੁਗਲਬੰਦੀ ਵੇਖੋ। ਇੱਕ ਨੇ ਦੱਸਿਆ ਕਿ ਘਰਾਂ ਨੂੰ ਪਰਤਣਾ ਮੁਸ਼ਕਲ ਹੈ ਤੇ ਦੂਸਰੇ ਨੇ ਕਿਹਾ ਕਿ ਦੋਸਤੋ ਹੁਣ ਚੱਲਿਆ ਜਾਏ ਉੱਡਦੇ ਬਾਜਾਂ ਦੇ ਮਗਰ। ਸ਼ਾਇਰ ਦਾ ਇੱਕ ਹੋਰ ਕੰਮ ਹੁੰਦਾ ਹੈ ਲੋਕਾਂ ਦੇ ਸਾਹਮਣੇ ਪ੍ਰਸ਼ਨ ਖੜੇ ਕਰਨਾ, ਪਰ ਅਸੀਂ ਵੇਖਦੇ ਹਾਂ ਕਿ ਪੰਜਾਬੀ ਸ਼ਾਇਰੀ ਦੀ ਰਵਾਇਤ ਹੈ ਕਿ ਲਗਾਤਾਰ ਸ਼ਾਇਰੀ ਦੇ ਵਿੱਚ ਪੰਜਾਬੀ ਦੇ ਜਿਵੇਂ ਗੁਰੂ ਨਾਨਕ ਦੇਵ ਜੀ ਵੱਡਾ ਪ੍ਰਸ਼ਨ ਖੜਾ ਕਰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਇੱਦਾਂ ਪ੍ਰਸ਼ਨ ਖੜਾ ਕਰਦੇ ਨੇ, ਮੁਖ ਝੂਠੇ ਝੂਠ ਬੋਲਣਾ ਕਿਉਂ ਕਰ ਸੁੱਚਾ ਹੋਏ। ਬੁੱਲੇ ਸ਼ਾਹ ਵੱਡਾ ਪ੍ਰਸ਼ਨ ਕਰਦਾ ਹੈ, ਬੁੱਲਾ ਕੀ ਜਾਣਾ ਮੈਂ ਕੌਣ। ਸ਼ਾਹ ਹੁਸੈਨ ਪੁੱਛਦਾ ਕਹਿੰਦਾ ਹੈ, ਅਸੀਂ ਕਿਤ ਕੋ ਸ਼ੇਖ ਸਦਾਵਣਾ, ਅਸੀਂ ਕਿਉਂ ਸ਼ੇਖ ਆਪਣੇ ਆਪ ਨੂੰ ਸਦਾਉਣਾ ਹੈ। ਤੇ ਪਾਤਰ, ਮੈਂ ਪੁੱਛਦਾ ਹਾਂ ਅਸਮਾਨ 'ਚ ਉੱਡਦੇ ਹੋਏ ਸੂਰਜ ਨੂੰ, ਮੈਂ ਪੁੱਛਦਾ ਹਾਂ ਅਸਮਾਨ 'ਚ ਉੱਡਦੇ ਹੋਏ ਸੂਰਜ ਨੂੰ, ਕੀ ਵਕਤ ਇਸੇ ਦਾ ਨਾਂ ਹੈ। ਸਾਰੀ ਪਾਸ਼ ਆਪਣੀ ਕਵਿਤਾ 'ਚ ਇਹ ਪ੍ਰਸ਼ਨ ਖੜਾ ਕਰਦਾ ਹੈ, ਮੈਂ ਪੁੱਛਦਾ ਹਾਂ।
ਗੈਲਰੀ 'ਚ ਬਿਠਾਇਆ। ਅਸੀਂ ਪਾਸ਼ ਨੂੰ ਵੀ ਯਾਦ ਕਰਦੇ ਹਾਂ ਤੇ ਪਾਸ਼ ਨੇ ਆਪਣੀ ਕਵਿਤਾ 'ਚ ਕਿਹਾ ਸੀ, ਮੈਂ ਤੇ ਪਾਤਰ ਸਕੇ ਭਰਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ ਜੀ?
ਮੈਂ ਝੰਡਾ ਸਿੰਘ, ਸਲਾਮ ਕਾਫਲੇ ਦਾ ਮੈਂਬਰ। ਅਸੀਂ ਸਲਾਮ ਕਾਫਲੇ ਵੱਲੋਂ ਸੁਰਜੀਤ ਪਾਤਰ ਸਮੇਂ ਤੋਂ ਪਹਿਲਾਂ ਤੁਰ ਗਏ।
ਸਾਨੂੰ
ਸਾਡਾ ਮਕਸਦ ਸੀ ਕਿ ਉਹਨਾਂ ਦੇ ਜਿਉਂਦੇ ਹੋਏ ਉਹਨਾਂ ਦਾ ਸਨਮਾਨ ਕਰਾਂਗੇ, ਜਾਣ ਤੋਂ ਬਾਅਦ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਾਂਗੇ। ਪਰ ਜਿਹੜੇ ਇੱਥੋਂ ਦੇ ਹਾਕਮ ਹੈ, ਸਾਡੇ ਸਰਜੀਤ ਨੂੰ ਖੋਹਣ ਦੇ ਲਈ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਸੁਰਜੀਤ ਪਾਤਰ ਨੂੰ ਚੇਅਰਮੈਨੀ ਦਿੱਤੀ, ਪਰ ਚੇਅਰਮੈਨੀ ਦੇਣ ਤੋਂ ਬਾਅਦ ਉਹਦੀਆਂ ਕਵਿਤਾ ਕਹਾਣੀਆਂ ਨਹੀਂ ਬਦਲੀਆਂ। ਪਰ ਉਹਦੇ ਜਾਣ ਤੋਂ ਬਾਅਦ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਦੇ ਕੰਨੀ ਲੱਗਦੇ ਐ ਤੇ ਜਦੋਂ ਉਹਦਾ ਭੋਗ ਸਮਾਗਮ ਹੈ, ਸ਼ਰਧਾਂਜਲੀ ਸਮਾਗਮ ਹੈ, ਉਹ ਅਸਲ 'ਚ ਪਰਿਵਾਰ ਵੱਲੋਂ ਨਹੀਂ, ਸਰਕਾਰੀ ਸਮਾਗਮ ਸੀਗਾ। ਯਾਨੀ ਉਹਨਾਂ ਨੇ ਪੂਰੇ ਭਾਰਤ ਕੀ ਪੂਰੀ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਰਜਾਤ ਸੁਰਜੀਤ ਪਾਤਰ ਸਾਡਾ ਹਾਕਮਾਂ ਦਾ ਹੈ। ਅਸੀਂ ਉਹਨਾਂ ਨੂੰ ਇਹ ਚੈਲੰਜ ਕੀਤਾ ਹੈ, ਪ੍ਰੋਗਰਾਮ ਉਹਨਾਂ ਨੂੰ ਹਾਕਮਾਂ ਵਾਸਤੇ ਚੈਲੰਜ ਹੈ ਕਿ ਸਰਜੀਤ ਜਿਨ੍ਹਾਂ ਦਾ ਸੀ ਗਿਆ, ਉਹ ਲੋਕ ਸਰਜੀਤ ਨੂੰ ਸਿੰਜ ਰਹੇ ਹੈ, ਆ ਪੰਡਾਲ 'ਚ ਬੈਠੇ। ਅਸੀਂ ਇਸ ਮੁਕਾਬਲੇ 'ਚ ਪੂਰੀ ਦੁਨੀਆ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਪੂਰੇ ਪੱਤਰਕਾਰਾਂ ਨੂੰ, ਪੂਰੇ ਬੁੱਧੀਜੀਵੀਆਂ ਨੂੰ, ਪੂਰੇ ਕਿਰਤੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਾਰਤ ਪਾਤਰ ਦੀਆਂ ਜਿਹੜੀਆਂ ਕਹਾਣੀਆਂ, ਉਹ ਸਾਡੇ ਲੋਕਾਂ ਦੀਆਂ ਦਰਦ ਦੀਆਂ ਕਹਾਣੀਆਂ। ਦਿੱਲੀ ਘੋਲ ਦੇ ਵਿੱਚੋਂ ਕਿਵੇਂ ਲੋਕਾਂ ਦੇ ਨਾਲ ਖੜੇ ਹੈ, ਇਸ ਕਰਕੇ ਉਹ ਸਾਡਾ ਪਾਤਰ ਹੈ, ਲੋਕਾਂ ਦਾ ਪਾਤਰ ਹੈ, ਨਾ ਕਿ ਇਹ ਹਾਕਮਾਂ ਦਾ ਪਾਤਰ ਹੈ। ਅਸੀਂ ਅੱਜ ਹਾਕਮਾਂ ਦੇ ਮੂੰਹ ਤੇ ਆਹ ਪੰਡਾਲ 'ਚ ਐਡਾ ਵੱਡਾ ਇਕੱਠ ਕਰਕੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਕਿ ਅਸੀਂ ਆਪਦਾ ਪਾਤਰ ਤੁਹਾਨੂੰ ਨਹੀਂ ਖੋਹਣ ਦੇਵਾਂਗੇ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ ਜੀ?
ਮੈਂ ਜੋਰਾ ਸਿੰਘ ਨਸਰਾਲੀ, ਗੁਰਸ਼ਰਨ ਸਿੰਘ ਲੋਕ ਕਲਾ ਸਲਾਮ ਕਾਫਲਾ ਦਾ ਸੂਬਾ ਕਮੇਟੀ ਮੈਂਬਰ ਹਾਂ ਜੀ। ਅੱਜ ਬਰਨਾਲਾ ਦੀ ਦਾਣਾ ਮੰਡੀ ਵਿੱਚ ਪੰਜਾਬ ਦੇ ਉੱਚ ਕੋਟੀ ਦੇ ਲੋਕ ਪੱਖੀ ਇਨਕਲਾਬੀ ਜੋ ਕਵੀ ਹੋਏ ਨੇ ਸੁਰਜੀਤ ਪਾਤਰ ਜੀ, ਜਿਨ੍ਹਾਂ ਦੀ ਪਿਛਲੇ ਦਿਨਾਂ 'ਚ ਮੌਤ ਹੋ ਗਈ, ਅੱਜ ਉਹਨਾਂ ਦੀ ਯਾਦ ਦੇ ਵਿੱਚ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਤੇ ਮਿਹਨਤਕਸ਼ ਤਬਕਿਆਂ ਵੱਲੋਂ, ਤਰਕਸ਼ੀਲਾਂ ਵੱਲੋਂ, ਕਵੀਆਂ ਤੇ ਕਲਮਕਾਰਾਂ ਦੇ ਵੱਲੋਂ ਅੱਜ ਵੱਡਾ ਪ੍ਰੋਗਰਾਮ ਹੈ ਜਿਹੜਾ ਉਹਨਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੂੰ ਮਰਨ ਉਪਰੰਤ ਜਿਹੜਾ ਸਨਮਾਨ ਆ ਉਹ ਵੀ ਦਿੱਤਾ ਜਾਣਾ ਹੈਗਾ। ਅਸੀਂ ਅੱਜ ਇਹ ਅਹਿਦ ਕਰਨਾ ਹੈਗਾ ਕਵੀਆਂ ਨੇ, ਸੰਘਰਸ਼ੀ ਲੋਕਾਂ ਨੇ ਕਿ ਜੋ ਕਵਿਤਾ ਪਾਤਰ ਨੇ ਲਿਖੀ ਉਹ ਸਾਡੇ ਦੁੱਖਾਂ ਸੁੱਖਾਂ ਦੀ, ਸਾਡੇ ਸੰਘਰਸ਼ਾਂ ਦੀ ਕਵਿਤਾ ਹੈਗੀ ਹੈ। ਉਹਨਾਂ ਦੇ ਜੋ ਬੋਲ ਨੇ, ਅਸੀਂ ਉਹਨਾਂ ਬੋਲਾਂ ਨੂੰ ਉਹ ਆਪਣੇ ਸੰਘਰਸ਼ਾਂ ਦੇ ਵਿੱਚ ਜਿਉਂਦੇ ਜਾਗਦੇ ਰੱਖਣਾ, ਸੰਘਰਸ਼ ਦੇ ਨਾਲ ਉਹਨਾਂ ਦੀਆਂ ਕਵਿਤਾਵਾਂ ਨੇ ਜਿਹੜੀਆਂ ਉਹ ਠੁਮਕ ਠੁਮਕ ਕਰਕੇ ਤੁਰਨਗੀਆਂ। ਇਸ ਦੇ ਨਾਲ ਹੀ ਅਸੀਂ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਜੋ ਅੱਜ ਪੰਜਾਬ ਦੇ ਵਿੱਚ, ਮੁਲਕ ਦੇ ਵਿੱਚ ਕਵੀਆਂ ਤੇ ਸੰਘਰਸ਼ੀ ਲੋਕਾਂ ਦੇ ਇੱਕ ਵਿੱਚ ਵਿੱਥ ਪਈ ਹੈ, ਕਵੀ ਇਹ ਨੂੰ ਇਹ ਸਮਝਿਆ ਜਾਂਦਾ ਹੈ ਕਿ ਇਹ ਤਾਂ ਕਵਿਤਾ ਲਿਖਦੇ ਨੇ, ਕਵਿਤਾ ਦਾ ਕੀ ਥਾਂ ਹੁੰਦਾ ਹੈਗਾ। ਅਸੀਂ ਸੰਘਰਸ਼ੀ ਲੋਕ ਆ ਜਿਹੜੇ ਇਸ ਮਹੱਤਵ ਨੂੰ ਸਮਝਦੇ ਹੋਏ ਕਿ ਸੰਘਰਸ਼ ਆਪਣੀ ਜਗ੍ਹਾ ਨੇ ਤੇ ਕਵਿਤਾ, ਸਾਹਿਤਕਾਰ ਤੇ ਉਹਨਾਂ ਦੇ ਨਾਵਲ, ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੇ ਗੀਤ, ਉਹਨਾਂ ਦੀ ਚਿੱਤਰਕਲਾ ਜਿਹੜੀ, ਉਹਨਾਂ ਦਾ ਵੀ ਸੰਘਰਸ਼ਾਂ ਦੇ ਬਰਾਬਰ ਦਾ ਥਾਂ ਬਣਦਾ। ਇਹ ਵਿੱਥ ਜਿਹੜੀ ਪਈ ਹੋਈ ਆ, ਸਲਾਮ ਕਾਫਲੇ ਨੇ ਉਹਨਾਂ ਕਵੀਆਂ ਨੂੰ ਸਨਮਾਨ ਦੇ ਕੇ ਉਹ ਵਿੱਥ ਨੂੰ ਮਿਟਾਉਣ ਦਾ ਯਤਨ ਕੀਤਾ ਜਾ ਰਿਹਾ ਹੈਗਾ ਕਿ ਜਦੋਂ ਤੱਕ ਸੰਘਰਸ਼ ਜਿਉਂਦੇ ਨੇ, ਕਵਿਤਾ ਸੰਘਰਸ਼ਾਂ ਦੇ ਵਿੱਚੋਂ ਉਤਪੰਨ ਹੁੰਦੀ ਹੈ, ਮੋੜਵੇਂ ਰੂਪ ਦੇ ਵਿੱਚ ਉਹਨਾਂ ਦੀ ਲਿਖੀ ਹੋਈ ਕਵਿਤਾ ਜਿਹੜੀ ਉਹ ਸੰਘਰਸ਼ਾਂ ਨੂੰ ਹੋਰ ਬਲ ਆ ਜਿਹੜੀ ਉਹ ਬਖਸ਼ਦੀ ਹੈਗੀ ਆ। ਇਸ ਕਰਕੇ ਅਸੀਂ ਸੰਘਰਸ਼ ਦਾ ਤੇ ਕਲਾ ਦਾ ਜਿਹੜਾ ਗਲਵੱਕੜੀ ਹੈ ਉਹਨੂੰ ਪਾਉਣ ਵਾਸਤੇ ਹੀਲੇ ਵਸੀਲੇ ਕਰ ਰਹੇ ਹਾਂ। ਇਹਨਾਂ ਤੋਂ ਪਹਿਲਾਂ ਅਸੀਂ ਪੰਜਾਬ ਦੇ ਉੱਘੇ ਨਾਟਕਕਾਰ ਗੁਰਸ਼ਰਨ ਸਿੰਘ ਨੂੰ, ਪ੍ਰੋਫੈਸਰ ਅਜਮੇਰ ਔਲਖ ਜੀ ਉਹਨਾਂ ਨੂੰ, ਗੁਰਦਿਆਲ ਸਿੰਘ ਜੋ ਸ਼੍ਰੋਮਣੀ ਨਾਵਲਕਾਰ ਹੋਏ ਨੇ ਉਹਨਾਂ ਨੂੰ ਵੀ ਵੱਡੇ ਅਸੀਂ ਇਕੱਠ ਕਰਕੇ ਹਜ਼ਾਰਾਂ ਦੀ ਗਿਣਤੀ ਜਿਵੇਂ ਅੱਜ ਇਕੱਠ ਹੋਇਆ ਹੈਗਾ, ਉਹਨਾਂ ਨੂੰ ਅਸੀਂ ਸਨਮਾਨ ਦਿੱਤਾ ਹੈਗਾ ਤਾਂ ਕਿ ਇਹ ਵਿੱਥ ਹੈ ਜਿਹੜੀ ਉਹ ਪੂਰੀ ਜਾਵੇ ਤੇ ਇਹਨਾਂ ਕਵੀਆਂ ਦਾ ਤੇ ਸੰਘਰਸ਼ੀ ਲੋਕਾਂ ਦਾ ਜਿਹੜਾ ਇਕਜੁੱਟ ਹੋ ਕੇ ਸਰਕਾਰ ਦੇ ਖਿਲਾਫ ਜਾਂ ਕਾਲੇ ਹਨੇਰਿਆਂ ਦੇ ਖਿਲਾਫ ਹੈ ਜਿਹੜੀ ਉਹ ਸੰਘਰਸ਼ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾ ਸਕੇ।